ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਸੂਟ ਦੀ ਕਟਾਈ ਕਰਨ ਲੱਗੇ ਹਾਂ, ਸਿੰਪਲ ਸੂਟ ਦੀ ਕਟਾਈ ਜੀ, 21 ਇੰਚ ਬਰੈਸਟ ਵਾਲੇ ਦੀ। ਦੀ ਲੰਬਾਈ ਸਾਡੇ ਕੋਲ ਹੈਗੀ ਆ ਜੀ 41 ਇੰਚ ਤਿਆਰ, 3 ਇੰਚ ਆਪਾਂ ਫੋਲਡਿੰਗ ਲਈ ਰੱਖਣਾ। ਹਾਂਜੀ, ਇੱਥੋਂ ਹੁਣ ਤੁਸੀਂ ਸਿੱਧਾ ਨਿਸ਼ਾਨ ਲਾ ਲੈਣਾ। ਕੀ ਬਰੈਸਟ ਦੀ ਕਟਾਈ ਆ ਜੀ, ਤੀਰਾ ਹੈਗਾ ਸਾਡੇ ਕੋਲ 13 ਇੰਚ, ਆਪਾਂ ਰੱਖਣਾ 6.5 ਇੰਚ। ਨੀਚੇ ਨੂੰ ਤੁਸੀਂ ਮੋਢਾ ਰੱਖਣਾ ਜੀ 7 ਇੰਚ। ਤੁਸੀਂ ਇੱਥੋਂ ਨਿਸ਼ਾਨ ਸਿੱਧਾ ਲਾ ਲੈਣਾ। ਆਪਾਂ 12 ਇੰਚ ਤੇ, 12 ਇੰਚ ਤੇ ਪਲੇਟਾਂ ਦਾ ਨਿਸ਼ਾਨ ਲਾਣਾ ਜੀ। ਪਲੇਟ ਲੰਬਾ ਰੱਖਣਾ ਤੁਸੀਂ 7 ਇੰਚ ਤੇ, ਸੈਂਟਰ ਰੱਖਣਾ 3.5 ਇੰਚ ਤੇ। ਨਿਸ਼ਾਨ ਸਿੱਧੇ ਲਾ ਲੈਣੇ ਜੀ। ਸਾਡੇ ਕੋਲ ਹੈਗੀ ਆ ਜੀ 21 ਇੰਚ, ਆਪਾਂ ਨਿਸ਼ਾਨ ਲਾਣਾ 10.5 ਇੰਚ ਤੇ। 21 ਦਾ ਅੱਧ ਜੀ 10.5। ਪਲੇਟਾਂ ਦਾ ਗੈਪ ਰੱਖਣਾ ਤੁਸੀਂ 3.5 ਇੰਚ ਤੇ, 3.5 ਇੰਚ ਤੇ ਰੱਖਣਾ ਜੀ ਤੁਸੀਂ। ਇੱਥੋਂ ਤੁਸੀਂ ਰੱਖਣਾ ਜੀ 1.5 ਇੰਚ, 2.5 ਇੰਚ ਤੇ। ਉੱਪਰ ਨੂੰ ਤੁਸੀਂ ਰੱਖਣਾ 2.5 ਇੰਚ ਤੇ, ਮੋਢੇ ਵਾਲਾ ਪਲੇਟ ਤੇ ਰੱਖਣਾ ਜੀ। ਹਾਂਜੀ, ਹੁਣ ਤੁਸੀਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਜੀ। ਆਹ ਪਲੇਟ ਤੁਸੀਂ ਕਮਰ ਤੋਂ ਲੈਣਾ ਜੀ, ਇਹਦਾ ਨਿਸ਼ਾਨ ਕਮਰ ਤੱਕ ਲਾਣਾ। ਹਾਂਜੀ, ਆਹ ਪਲੇਟ ਨੂੰ ਤੁਸੀਂ ਨੀਚੇ ਵਾਲੇ ਪਲੇਟ ਤੋਂ ਥੋੜਾ ਟੇਢਾ ਰੱਖਣਾ। ਥੋੜਾ ਇਸ ਤਰ੍ਹਾਂ ਨਿਸ਼ਾਨ ਲਾਉਣ ਨਾਲ ਸੂਟ ਦੀ ਫਿਟਿੰਗ ਬਹੁਤ ਵਧੀਆ ਆਉਂਦੀ ਤੇ ਪਲੇਟ ਫੁੱਲਦੇ ਨਹੀਂ ਹੈਗੇ। ਬਰਾਬਰ ਨਹੀਂ ਰੱਖਣਾ, ਬਿਲਕੁਲ ਉੱਪਰ ਵਾਲਾ ਪਲੇਟ ਥੋੜਾ ਟੇਢਾ। ਇੱਥੋਂ ਤੁਸੀਂ ਗਲਾਈ ਰੱਖਣੀ ਜੀ ਮੋਢੇ ਦੀ 1 ਇੰਚ ਤੇ, ਫਰੰਟ ਵਾਲੀ ਬੈਕ ਦੀ ਰੱਖਣੀ ਜੀ 2 ਇੰਚ ਤੇ। ਨਿਸ਼ਾਨ ਲਾ ਲੈਣਾ, ਜਿੱਥੇ ਆਪਾਂ 1 ਇੰਚ ਤੇ ਲਾਇਆ ਜੀ ਉੱਥੋਂ ਘੁਮਾ ਲੈਣਾ ਨਿਸ਼ਾਨ। ਇੱਥੋਂ ਤੁਸੀਂ ਬੈਕ ਦਾ ਨਿਸ਼ਾਨ ਉੱਪਰੋਂ ਲਾਣਾ। ਚਲੋ ਹਾਂਜੀ, ਇੱਥੋਂ ਤੁਸੀਂ ਹੁਣ ਬੈਕ ਦਾ ਨਿਸ਼ਾਨ ਲਾ ਲੈਣਾ ਜੀ। ਤੀਰੇ ਦੀ ਜਿਹੜੀ ਕਟਾਈ ਪਾਣੀ ਅੱਧਾ ਇੰਚ ਤੇ ਨਿਸ਼ਾਨ ਲਾ ਲੈਣਾ ਜੀ, ਅੱਧਾ ਅੱਧਾ ਇੰਚ ਤੇ। ਸਾਡੇ ਕੋਲ ਹੈਗੇ ਆ ਜੀ 16 ਇੰਚ, ਆਪਾਂ 16 ਤੇ ਨਿਸ਼ਾਨ ਲਾ ਲੈਣਾ। ਹਿੱਪ ਸਾਡੇ ਕੋਲ ਹੈਗੀ ਜੀ 23 ਇੰਚ, ਹਿੱਪ ਸਾਡੇ ਕੋਲ ਹੈਗੀ 23 ਇੰਚ। ਹਾਂਜੀ, ਇੱਥੋਂ ਤੁਸੀਂ ਸਿੱਧਾ ਨਿਸ਼ਾਨ ਲਾਣਾ ਬਰੈਸਟ ਤੋਂ ਹਿੱਪ ਤੱਕ, ਹਿੱਪ ਦਾ ਨਿਸ਼ਾਨ ਕਮਰ ਤੱਕ ਇੱਦਾਂ ਲਾਣਾ ਤੁਸੀਂ। 21 ਬਰੈਸਟ ਦੀਆਂ ਕਾਟਾਂ ਜੀ ਇਹ। ਹਾਂਜੀ, ਹੁਣ ਆਪਾਂ ਪਹਿਲਾਂ ਬੈਕ ਦੀ ਕਟਾਈ ਪਾ ਲੈਣੀ ਜੀ।
ਹਾਂਜੀ, ਹੁਣ ਤੁਸੀਂ ਫਰੰਟ ਦੀ ਕਟਾਈ ਪਾ ਲੈਣੀ। ਸਿੰਪਲ ਸੂਟ ਦੀ ਕਟਾਈ ਆ।